ਰੱਖਿਆ ਜੀ, ਸਰਕਾਰ ਵੱਲੋਂ ਤੁਹਾਡਾ ਪ੍ਰੋਟੈਸਟ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਸਰ ਕਹਿਣਾ ਚਾਹੁੰਦੇ?
ਦੇਖੋ, ਬਦਕਿਸਮਤੀ Punjab ਦੀ ਕਿ ਰੰਗਲਾ Punjab ਬਣਾਉਣ ਵਾਲੇ ਇੱਕ ਨਵੇਂ ਤੋਂ ਨਵਾਂ ਰੰਗ ਚਾੜ ਰਹੇ, ਔਰ ਅਸੀਂ ਉਹ ਸਾਰੇ ਹਾਲਾਤ ਦੇਖੇ ਨੇ ਕਿ ਜਦੋਂ ਇੱਥੇ ਬੇਅੰਤ ਸਿੰਘ ਤੇ ਕੇਪੀਐਸ ਗਿੱਲ ਦਾ ਰਾਜ ਹੁੰਦਾ ਸੀ, ਤੇ ਸ਼ਾਇਦ ਬੇਅੰਤ ਸਿੰਘ ਨੇ ਵੀ ਬੜਾ ਵੱਡਾ ਭੁਲੇਖਾ ਖਾਧਾ ਸੀਗਾ ਤੇ ਡਿਕਟੇਟਰਸ਼ਿਪ ਤੇ ਤਸ਼ੱਦਦ ਤੇ ਡਰ ਤੇ ਦਹਿਸ਼ਤ ਤੇ ਜਿਹਨੂੰ ਸਰਕਾਰੀ ਅੱਤਵਾਦ ਕਹਿੰਦੇ, ਤੇ ਹਰੇਕ ਦੀ ਆਵਾਜ਼ ਦਬਾਉਣ ਦੀ ਉਹਨੇ ਕੋਸ਼ਿਸ਼ ਕੀਤੀ ਸੀ। ਹੁਣ ਫੇਰ ਭੌਂ ਕੇ ਉਸੇ ਹੀ ਲੱਛਣਾਂ ਤੇ, ਉਦੋਂ ਵੀ ਅਕਾਲੀ ਦਲ ਹੀ ਸ਼ਿਕਾਰ ਸੀਗਾ ਜਾਂ ਸਿੱਖ ਜਵਾਨੀ ਸ਼ਿਕਾਰ ਸੀਗੀ, ਤੇ ਹੁਣ ਵੀ ਅਕਾਲੀ ਦਲ ਹੀ ਸ਼ਿਕਾਰ ਆ ਦਿੱਲੀ ਵਾਲਿਆਂ ਦਾ। ਤੇ ਖਾਸ ਕਰਕੇ ਜਿਹੜਾ ਸਾਡਾ ਮੇਰਾ ਸਾਬਕਾ ਭਰਾ ਆ, ਜਿਹੜਾ ਜਿਹੜਾ ਇੱਥੋਂ ਐਮਐਲਏ ਬਣਿਆ ਆ, ਸ਼ਾਇਦ ਉਹਦੀ ਪੀੜ ਹੀ ਨਹੀਂ ਹਟਦੀ ਜਿਹੜੀ ਉਹਨੂੰ ਪੀੜ ਹੋਈ ਹੈ। ਜਿੱਤ ਦੀ ਖੁਸ਼ੀ ਤੇ ਨਹੀਂ ਉਹਨੂੰ ਹੋਈ, ਉਹ ਆਪਣਾ ਦੁੱਖ ਹੀ ਨਹੀਂ ਸੰਭਾਲ ਰਿਹਾ ਕਿ ਪੈਸਾ ਲੱਗ ਗਿਆ ਆ ਜਿਹੜਾ ਮੈਂ ਸਮਝਦਾ ਲੱਤ ਤੇ ਲੱਤ ਧਰ ਕੇ ਜਿੱਤਿਆ ਬੈਠਾ ਆ, ਤੇ ਮੇਰੀਆਂ ਚੀਕਾਂ ਕਢਾਤੀਆਂ ਆ, ਤੇ ਨਿਤ ਨਵੀਂ ਤੋਂ ਨਵੀਂ ਸਾਜ਼ਿਸ਼ ਰਚਦਾ ਆ। ਤੇ ਆ ਕੁੜੀ ਜਿਹੜੀ ਆ, ਜਿਹੜੀਆਂ ਹੁਣ ਗੇਮਾਂ ਖੇਡਦੇ ਫਿਰਦੇ ਐ, ਕਦੀ ਪਾਸਪੋਰਟ ਵਾਲੀ, ਕਦੀ ਬਾਹਰ ਜਾਣ ਵਾਲੀ, ਕਦੀ ਆਉਣ ਵਾਲੀ, ਤੇ ਕੁੜੀ ਆਈ ਨੂੰ ਤੇ ਮੇਰਾ ਖਿਆਲ ਹੈ ਕਿ ਮਈ ਮਹੀਨੇ ਦੀ ਇੱਥੇ ਆਈ। ਹਾਂਜੀ, ਤੇ ਹੁਣ ਤੁਸੀਂ ਮਈ ਤੋਂ ਲੈ ਕੇ ਦਸੰਬਰ ਚੜ੍ਹਨ ਵਾਲਾ ਤੇ ਸੱਤ ਮਹੀਨੇ ਨੂੰ ਇੱਥੇ ਹੋ ਗਏ ਆ, ਤੇ ਇਹ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਹੀ ਕਿਉਂ ਕੰਮ ਸ਼ੁਰੂ ਹੋਇਆ? ਉਹ ਤਾਂ ਇੱਥੇ ਰਹੀ ਹੈ, ਹਾਂਜੀ, ਵਿਚਰਦੀ ਰਹੀ ਹੈ, ਇਲੈਕਸ਼ਨ ਨੂੰ ਲੜਦੀ ਰਹੀ ਹੈ। ਜਿਵੇਂ ਜਿਵੇਂ ਅਕਾਲੀ ਦਲ ਦੀ ਚੜ੍ਹਤ ਹੋਈ ਤੇ ਤਿਵੇਂ ਤਿਵੇਂ ਅਕਾਲੀ ਵਰਕਰਾਂ ਨੂੰ ਸ਼ਿਕਾਰ ਬਣਾਉਣਾ ਸ਼ੁਰੂ ਕੀਤਾ, ਤੇ ਖਾਸ ਕਰਕੇ ਜਿਹੜੀ ਹੈ ਬੀਬਾ ਕੰਚਨਪ੍ਰੀਤ ਕੌਰ। ਕੰਚਨਪ੍ਰੀਤ ਕੌਣ ਆ, ਕੌਣ ਨਹੀਂ, ਮੇਰੀ ਉਹਦੇ ਨਾਲ ਕੀ ਸਾਂਝ ਹੈ, ਉਹ ਅਕਾਲੀ ਦਲ ਦੀ ਹੈ, ਇਹ ਸਭ ਛੱਡ ਦਿਓ। ਉਹ ਇੱਕ Punjab ਦੀ ਬੇਟੀ ਹੈ, ਇੱਕ ਨੌਜਵਾਨ ਬੱਚੀ ਹੈ, ਔਰ ਧਰਮੀ ਫੌਜੀ ਦੀ ਉਹ ਧੀ ਹੈ ਤੇ ਢਾਈ ਸਾਲ ਦੇ ਬੱਚੇ ਦੀ ਮਾਂ ਹੈ। ਯਾਰ, ਜੇ ਤੁਸੀਂ ਉਹਨੂੰ ਸ਼ਿਕਾਰ ਬਣਾਇਆ, ਉਹਨੇ ਅਦਾਲਤਾਂ ਦਾ ਸਹਾਰਾ ਲਿਆ, ਅਦਾਲਤਾਂ ਨੇ ਉਹਨੂੰ ਰਿਲੀਫ ਦੇਤੀ, ਤੇ ਉਹ ਅਦਾਲਤ ਤੇ ਤੇ ਤੁਹਾਡੇ ਤੇ ਭਰੋਸੇ ਕਰਕੇ ਉਹ ਕੱਲ ਪੇਸ਼ ਹੋਈ ਔਰ ਛੇ ਘੰਟੇ ਦੇ ਲਗਭਗ ਉਹ ਤੋਂ ਪੁੱਛਗਿੱਛ ਕੀਤੀ ਤੇ ਉਸ ਕੇਸ 'ਚ ਜਿਹੜਾ ਅਣਪਛਾਤਿਆਂ ਦੇ ਵਿਰੁੱਧ ਆ, ਜਿਹ 'ਚ ਕਿਸੇ ਬੀਬੀ ਦਾ ਕੋਈ ਲਾਗਾ ਦੇਗਾ ਹੀ ਨਹੀਂ, ਦੋ ਮੁੰਡਿਆਂ ਦੀ ਗੱਲ ਕੀਤੀ ਹੈ, ਕਿਸੇ ਵੀ ਤਰੀਕੇ ਦੇ ਨਾਲ ਉਹਦੀ ਉਹਦੇ ਵਿੱਚ ਕਿਸੇ ਔਰਤ ਨੂੰ ਨਾਮਜ਼ਦ ਨਹੀਂ ਕੀਤਾ ਜਾ ਸਕਦਾ, ਤੇ ਸਿਰਫ ਗ੍ਰਿਫਤਾਰ ਕਰਨ ਦੀ ਮਨਸ਼ਾ ਨਾਲ, ਸੀਖਾਂ ਪਿੱਛੇ ਡੱਕਣ ਦੀ ਮਨਸ਼ਾ ਦੇ ਨਾਲ ਉਸ ਨੌਜਵਾਨ ਬੱਚੀ ਨੂੰ ਜਿਹੜਾ ਆ ਛੇ ਘੰਟੇ ਦੀ ਪੁੱਛਗਿੱਛ ਤੋਂ ਬਾਅਦ, ਸੂਰਜ ਡੁੱਬਣ ਤੋਂ ਬਾਅਦ, ਕਾਨੂੰਨ ਦੀ ਉਲੰਘਣਾ ਕਰਦਿਆਂ ਹੋਇਆਂ ਉਹਨੂੰ ਜਿਹੜੀ ਹੈ ਮਜੀਠੇ ਥਾਣੇ ਤੋਂ ਝਬਾਲ ਪੁਲਿਸ ਜਾਂ ਤਰਨਤਾਰਨ ਪੁਲਿਸ ਜਿਹੜੀ ਹੈ ਗ੍ਰਿਫਤਾਰ ਕਰਕੇ ਲੈ ਆਈ। ਚਲੋ, ਲੜਾਈ ਕਾਨੂੰਨੀ ਹੈ, ਪਰ ਫਿਰ ਵੀ ਕਿਉਂਕਿ ਅਕਾਲੀ ਦਲ ਦੇ ਪਰਿਵਾਰ ਦਾ ਹਿੱਸਾ ਹੈ, ਭਾਵੇਂ ਮੈਂ ਅੱਜ ਅਕਾਲੀ ਦਲ 'ਚ ਨਹੀਂ ਪਰ ਮੇਰੀ ਰੂਹ 'ਚ ਅਕਾਲੀ ਦਲ ਹੈ, ਤੇ ਫਿਰ ਅਕਾਲੀ ਦਲ ਦਾ ਫਰਜ਼ ਬਣਦਾ ਕਿ ਆਪਦੀ ਧੀ ਦੇ ਨਾਲ ਖੜਨਾ, ਆਪਦੀ ਆਗੂ ਦੇ ਨਾਲ ਖੜਨਾ, ਆਪਦੇ ਪਰਿਵਾਰ ਦੇ ਮੈਂਬਰ ਦੇ ਨਾਲ ਖੜਨਾ।